Amri-T-Pa-LSingh ਅਤੇ ਉਹਨਾਂ ਦੇ 9 ਸਾਥੀਆਂ ਨੇ ਅਸਾਮ ਦੀ Dibrugarh Jail ਦੇ ਵਿੱਚ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਅੰਮ੍ਰਿਤਪਾਲ ਦੀ ਪਤਨੀ ਕਿਰਨਦੀਪ ਕੌਰ ਵੀ ਆਪਣੇ ਪਤੀ ਦੇ ਸਮਰਥਨ ਦੇ ਵਿੱਚ ਜੇਲ੍ਹ ਦੇ ਕੋਲ ਭੁੱਖ ਹੜਤਾਲ ਤੇ ਬੈਠੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਚੁਣੇ ਹੋਏ ਵਕੀਲ ਦੇ ਨਾਲ ਨਹੀਂ ਮਿਲਣ ਦਿੱਤਾ ਜਾ ਰਿਹਾ। ਅੰਮ੍ਰਿਤਪਾਲ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਪੰਜਾਬ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਅਸਾਮ ਜੇਲ੍ਹ ਭੇਜ ਦਿੱਤਾ ਗਿਆ ਸੀ। ਕਿਰਨਦੀਪ ਕੌਰ ਨੇ ਦੱਸਿਆ ਕਿ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਨੂੰ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਦੇ ਨਾਲ ਨਹੀਂ ਮਿਲਣ ਦਿੱਤਾ ਜਾ ਰਿਹਾ, ਜਦਕਿ ਇਹ ਉਹਨਾਂ ਦਾ ਪੂਰਾ ਹੱਕ ਹੈ। 5 ਦਿਨ ਤੋਂ ਇਸ ਮਾਮਲੇ ਤੇ ਕੋਈ ਸੁਣਵਾਈ ਜਾਂ ਕੋਈ ਹੱਲ ਨਹੀਂ ਹੋ ਰਿਹਾ। ਦੱਸ ਦਈਏ ਕਿ ਅੰਮ੍ਰਿਤਪਾਲ ਨੇ 28 ਸਤੰਬਰ ਨੂੰ ਅੰਮ੍ਰਿਤਸਰ ਦੇ ਡੀਸੀ ਦੇ ਖਿਲਾਫ Dibrugarh Jail ਦੇ ਸੁਪਰਡੈਂਟ ਨੂੰ ਲੈਟਰ ਲਿਖਿਆ ਸੀ। ਇਸ ਤੋਂ ਇਲਾਵਾ ਵਕੀਲ ਰਾਜਦੇਵ ਸਿੰਘ ਦੇ ਵੱਲੋਂ ਹੋਰ ਕੀ ਖੁਲਾਸੇ ਕੀਤੇ ਜਾ ਰਹੇ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਆ ਉਹ ਸਾਂਝੀ ਕਰਨ ਲੱਗਿਆ ਹਾਂ। ਮੈਨੂੰ ਹੁਣੇ ਜੋ ਸੈਂਟਰਲ ਜੇਲ੍ਹ ਡਿਬਰੂਗੜ੍ਹ ਵਿੱਚੋਂ ਭਾਈ ਅੰਮ੍ਰਿ-ਤ-ਪਾ-ਲ ਸਿੰਘ ਦਾ ਜੋ ਅਫੀਸ਼ੀਅਲ ਟੈਲੀਫੋਨ ਹੈ ਜੇਲ੍ਹ ਦਾ, ਉਸ ਤੋਂ ਫੋਨ ਆਇਆ ਤੇ ਇਹ ਦੱਸਿਆ ਗਿਆ ਵੀ ਜਿੰਨੇ ਵੀ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ Dibrugarh Jail ਵਿਖੇ, ਉਹਨਾਂ ਨੇ ਜੋ ਅੱਜ ਤੋਂ ਜੋ hungerstrike ਦਾ ਐਲਾਨ ਕੀਤਾ ਹੈ, ਉਹ ਜੋ ਪੰਜਾਬ ਸਰਕਾਰ ਦੇ ਥੱਲੇ ਕੰਮ ਕਰਨ ਵਾਲਾ ਅੰਮ੍ਰਿਤਸਰ ਸਾਹਿਬ ਦਾ ਜੋ ਡੀਸੀ ਹੈ, ਉਹਨਾਂ ਦੀਆਂ ਕੋਝੀਆਂ ਹਰਕਤਾਂ ਤੋਂ ਤੰਗ ਆ ਕੇ ਜੋ ਵਾਰਿਸ ਪੰਜਾਬ ਦੇ ਜੋ ਆਗੂ ਨੇ ਉਹਨਾਂ ਨੂੰ ਇਹ ਸਾਰਾ ਕੁਝ ਕਰਨਾ ਪਿਆ ਉੱਥੇ ਜੇਲ੍ਹ ਦੇ ਵਿੱਚ, ਜੋ ਉਹਨਾਂ ਦੇ ਜੋ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਜੇਲ੍ਹ ਦੇ ਵਿੱਚ। ਪਹਿਲੀ ਗੱਲ, ਜੋ ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਜਿੰਨੇ ਵੀ ਕੇਸ ਨੇ ਨੌਜਵਾਨਾਂ ਤੇ, ਉਹ ਵੱਖ-ਵੱਖ ਵਕੀਲਾਂ ਵਿੱਚ ਜੋ ਸੇਵਾ ਲਾਈ ਹੋਈ ਹੈ ਵੱਖ-ਵੱਖ ਜ਼ਿਲ੍ਹਿਆਂ ਵਿੱਚ, ਕੇਸ ਬਹੁਤ ਜ਼ਿਆਦਾ ਨੇ, ਤਾਂ ਉਹਨਾਂ ਕੇਸਾਂ ਦੇ ਬਾਬਤ ਜੋ ਵਕੀਲ ਸਾਹਿਬਾਨਾਂ ਨੂੰ ਉੱਥੇ ਜੇਲ੍ਹ ਵਿੱਚ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਜੋ ਪੰਜਾਬ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਚਾਹੁੰਦੀ ਹੈ ਵੀ ਜਿੰਨੇ ਨੌਜਵਾਨ ਨੇ ਜੋ ਡਿਬਰੂਗੜ੍ਹ ਵਿਖੇ ਨੇ ਉਹਨਾਂ ਦੇ ਕੇਸਾਂ ਦੀ ਪੈਰਵਾਈ ਨਾ ਹੋਵੇ ਤੇ ਉਹਨਾਂ ਦੇ ਜੋ ਘੱਟੋ ਘੱਟ ਵੀ 4-5 ਸਾਲ ਇਹ ਜੋ ਅਗਲੀ ਜੋ ਇਲੈਕਸ਼ਨਾਂ ਤੱਕ ਉਹਨਾਂ ਦੇ ਅੰਦਰ ਲਵਾ ਸਕਣ ਤੇ ਪੰਜਾਬ ਵਿੱਚ ਬਹੁ ਗਿਣਤੀ ਨੂੰ ਖੁਸ਼ ਕਰਕੇ ਵੋਟਾਂ ਲੈ ਸਕਣ। ਇਹ ਪੰਜਾਬ ਸਰਕਾਰ ਦੀਆਂ ਕੋਝੀਆਂ ਚਾਲਾਂ ਨੇ ਤੇ ਜੋ ਡੀਸੀ ਅੰਮ੍ਰਿਤਸਰ ਹੈ, ਉਹ ਵੀ ਜੋ ਕਠਪੁਤਲੀ ਬਣ ਕੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰਿਆਂ ਉੱਪਰ ਨੱਚ ਰਿਹਾ। ਉਹ ਜੋ ਜੇਲ੍ਹ ਪ੍ਰਸ਼ਾਸਨ ਅਸਾਮ ਦਾ, ਉੱਥੇ ਵੀ ਸਾਥ ਨਹੀਂ ਦਿੱਤਾ ਜਾ ਰਿਹਾ। ਜਿੰਨੇ ਆਗੂ ਨੇ ਵਾਰਿਸ ਪੰਜਾਬ ਦੇ ਜਥੇਬੰਦੀ, ਉਹਨਾਂ 'ਚ ਪਹਿਲਾਂ ਜੋ ਗੱਲ ਸ਼ੁਰੂ ਹੋਈ ਸੀ, ਉਹਨਾਂ ਨੂੰ ਜਾਣ ਕੇ ਤੰਬਾਕੂ ਵਾਲਾ ਜੋ ਰੋਟੀ ਪਾਣੀ ਦਿੱਤਾ ਜਾਂਦਾ ਸੀ, ਫੇਰ ਉਹਨਾਂ ਦੇ ਉੱਪਰ ਜੋ ਉਹਨਾਂ ਨੂੰ ਤੰਗ ਪਰੇਸ਼ਾਨ ਅੰਦਰ ਕੀਤਾ ਗਿਆ। ਪ੍ਰਧਾਨ ਮੰਤਰੀ ਬਾਜੇਕੇ ਦੀ ਵੀਡੀਓ ਆ ਗਈ, ਮਾਨਸਿਕ ਤੌਰ ਤੇ ਉਹਨਾਂ ਦੀ ਜੋ ਫਿਜ਼ੀਕਲ ਹੈਲਥ ਆ ਉਸ ਨੂੰ ਖਰਾਬ ਕਰਨ ਦੇ ਲਈ ਉਹ ਉਹਨਾਂ ਨੂੰ ਅੰਦਰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਉਹ ਚਾਹੁੰਦੇ ਸੀ ਵੀ ਉਹਨਾਂ ਨੂੰ ਕੁਝ ਹੋ ਜਾਵੇ ਤੇ ਉਹ ਬਾਹਰ ਨਾ ਆ ਸਕਣ। ਪ੍ਰਧਾਨ ਮੰਤਰੀ ਬਾਜੇਕੇ ਦੀ ਵੀਡੀਓ ਆਈ ਤੇ ਹੁਣ ਮੈਨੂੰ ਜੋ ਜੇਲ੍ਹ ਵਿੱਚੋਂ ਫੋਨ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ ਵੀ ਉਹ hungerstrike ਤੇ ਨੇ। ਬੜਾ ਜ਼ਿਆਦਾ ਅਣਮਨੁੱਖੀ ਵਤੀਰਾ ਹੋ ਰਿਹਾ ਉਹਨਾਂ ਦੇ ਨਾਲ, ਜੋ ਨਾ ਕੋਈ ਅਸਾਮ ਸਰਕਾਰ ਕੋਈ ਉਹਨਾਂ ਦੀ ਬਾਂਹ ਉੱਥੇ ਕੋਈ ਗੱਲ।
SMZ News ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।